205 ਬਾਈ, ਤੂੜੀ ਹੋ ਗਈ ਗਿੱਲੀ ਗੁੱਲੀ। 5, 205, 10, 15, 20, 25, 30 ਰੁਪਏ ਜੀ। 230 ਰੁਪਏ, 35, 250, 54, 60, 65, 80, 85, 300, 5,
9 9 10 ਕੁਆਂਟਲ ਹੋਊਗੀ।
25 ਰੁਪਏ, 25 ਰੁਪਏ, 325 ਰੁਪਏ। ਬੋਲਾਂ ਬਾਈ ਕਿਨੇ? 30 ਰੁਪਏ, 350, 350 ਬੋਲਦਾ ਕੋਈ? 350 ਬਾਈ ਜੀ।
ਲਓ ਵੀ ਮਿੱਤਰੋ, ਪਹਿਲੀ ਟਰਾਲੀ ਦਾ ਰੇਟ 350 ਰੁਪਈਆ ਹੋ ਗਿਆ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਟਰਾਲੀਆਂ ਆਉਂਦੀਆਂ ਰੋਜ਼ ਹੀ 7:30 ਵਜੇ ਤੂੜੀ ਦੀ ਬੋਲੀ ਹੁੰਦੀ, ਨਿੱਤ ਨਵਾਂ ਰੇਟ ਨਿਕਲ ਕੇ ਆਉਂਦਾ। ਇੱਕ ਅੱਧੀ ਟਰਾਲੀ ਤੋਂ ਨਾ ਅੰਦਾਜ਼ਾ ਲਾਇਆ ਕਰੋ ਮਿੱਤਰੋ, ਸਾਰੀਆਂ ਟਰਾਲੀਆਂ ਦਾ ਰੇਟ ਵੇਖਿਆ ਕਰੋ, ਪਤਾ ਹੀ ਕੋਈ ਨਹੀਂ ਕਿਹੜੀ ਟਰਾਲੀ ਦਾ ਰੇਟ ਕਿੱਥੇ ਜਾ ਵੜਨਾ। ਚੱਲਦੇ ਹਾਂ ਅਗਲੀ ਟਰਾਲੀ ਵੱਲ, ਇਹਨੇ ਕੀ ਰੇਟ ਜਾਂਦਾ ਉਹਦਾ।
ਅੰਦਰ ਦੀ ਤੂੜੀ ਬੋਲੋ ਜੀ।
ਥੋੜੀ ਗਿਆ ਨੇ।
300 ਰੁਪਿਆ। 5, 10, 15, 20, 350, 54, 60, 65, 70, 75, 80, 85, 90, 95, 400, 400 ਬੋਲਣਾ ਕਿਨੇ? ਲਿਖੋ ਜੀ 400। ਮੁਖਤਿਆਰ।
ਦੂਜੀ ਟਰਾਲੀ ਦਾ ਰੇਟ 400 ਰੁਪਈਆ ਹੋਇਆ। ਅੰਦਰ ਦੀ ਤੂੜੀ ਸੀ, ਇਹ ਸਾਫ਼ ਤੂੜੀ ਸੀ, ਇਹਦਾ 400 ਰੁਪਈਆ ਰੇਟ ਗਿਆ ਦੂਜੀ ਟਰਾਲੀ ਦਾ। ਪਹਿਲੀ ਟਰਾਲੀ ਦਾ ਰੇਟ 350 ਗਿਆ ਤੇ ਜੇ ਦੂਜੀ ਟਰਾਲੀ ਦੇ ਰੇਟ ਦੀ ਗੱਲ ਕਰੀਏ ਤਾਂ 400 ਰੁਪਈਆ ਹੋਇਆ। ਹੁਣ ਤੱਕ ਦਾ ਹਾਈਐਸਟ ਰੇਟ ਵੀ 400 ਰੁਪਈਆ ਚੱਲੀ ਜਾਂਦਾ। ਇਹਨੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ, ਜੁੜੇ ਰਹੋ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਬਿਲਕੁਲ ਬਿਲਕੁਲ।
ਅੰਦਰ ਦੀ ਤੂੜੀ ਬੋਲੋ ਜੀ। 350 ਜੀ, 350, 60 ਪੁੱਛੋ ਵੀ ਜਾਊਗਾ, 65, 70, 300, 300 ਕਰਾਇਆ ਬਾਈ।
ਚੱਲ ਲਾ ਕੇ।
370, 75, 80, 85, 90, 95, 400, 400 ਬੋਲਣਾ ਬਈ ਕਿਨੇ? 405, 10। ਤੁਸੀਂ ਕਿੱਥੇ ਜਾਣੀ ਹੈ? ਗੱਲ ਕੀ ਜਾਏਗਾ? 5, 10, 15, 20, 25, 30, 35, 40, 45, 445 ਬੋਲਾਂਗੇ। 450 ਬੋਲਦਾ ਕੋਈ? 55, 60, 65, 70, 470 ਬੋਲਦਾ ਕੋਈ?
470 ਬਈ ਕਿਹਦੇ?
ਲਓ ਬਈ ਮਿੱਤਰੋ, 400 ਤੇ 70 ਰੁਪਈਏ ਟਰਾਲੀ ਦਾ ਰੇਟ ਹੋ ਗਿਆ। ਹਾਈਐਸਟ ਰੇਟ ਹੁਣ ਤੱਕ ਦਾ 470 ਰੁਪਈਏ ਹੋ ਗਿਆ। ਮੈਨੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ। ਦੂਰ ਤਾਂ ਹੀ ਟਰਾਲੀਆਂ ਦੇ ਨਾਲ ਖੜੇ, ਸਾਰੀਆਂ ਟਰਾਲੀਆਂ ਦੇ ਨਗ ਵੇਖ ਕੇ ਜਾਇਓ ਕਿਹੜੀ ਟਰਾਲੀ ਦਾ ਕੀ ਰੇਟ ਨਿਕਲਦਾ। ਹੁਣ ਦੇਖੋ 417 ਤੇ ਜਾ ਵੜੀ, 350 ਤੋਂ ਚੱਲੀ ਸੀ। ਮੈਨੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ।
ਬੋਲੋ ਹੀ ਬੋਲੋ। 300 ਰੁਪਿਆ,
ਕਿਹੜੇ ਕੰਡੇ ਤੋਂ ਲਾਉਣੀ ਆ?
325, 350, 55, 60, 65, ਹੈਂ, 70, 75, 375। ਬੋਲਾਂਗੇ। 80, 85, 90, 400, 5, 10। ਬੋਲਾਂਗੇ। 410 ਰੁਪਏ ਬਾਈ ਕਿੱਥੇ
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 400 ਤੇ 10 ਰੁਪਈਏ ਹੋ ਗਿਆ। ਹੁਣ ਤੱਕ ਤਾਂ ਹਾਈਐਸਟ ਰੇਟ ਵੇਖੀਏ ਤਾਂ 400, 450 ਰੁਪਈਆ ਚੱਲੀ ਜਾਂਦਾ। ਇਹਨੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ, ਜੁੜੇ ਰਹੋ ਚੈਨਲ ਦੇ ਨਾਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਪਿੰਡਾਂ 'ਚ ਬੈਠੇ ਕਿਸਾਨਾਂ ਨੂੰ ਤੂੜੀ ਦਾ ਪਤਾ ਲੱਗ ਸਕੇ ਕਿ ਕੀ ਰੇਟ ਚੱਲਦਾ।
ਦੱਸ ਦੀ ਬਈ, ਆ ਜਾ। ਕਿੰਨੀ ਲੈਣੀ ਵੀਰੇ?
ਹੋਰ ਫਿਰ
ਵਧੀਆ ਵਧੀਆ, ਤੂੰ ਸੁਣਾ।
ਅੰਦਰ ਦੀ ਆ। ਬੋਲੋ ਜੀ। 300 ਰੁਪਿਆ। 325. ਇੱਕ ਮਿੰਟ ਦੀ ਜਾਓਗੇ ਜੀ? 300 ਰੁਪਿਆ ਕਿਰਾਇਆ। 25 ਰੁਪਏ, 30 ਰੁਪਏ, 330 ਰੁਪਏ, 350, 350, 60, 70, 80, 90, 400। ਬੋਲਣਾ ਬਾਈ ਕਿਤੇ। 5, 10, 15। ਬੋਲਦਾ ਕੋਈ? 415 ਜੀ।
ਲਓ ਬਈ ਮਿੱਤਰੋ, 400 ਤੇ 15 ਰੁਪਈਏ ਟਰਾਲੀ ਦਾ ਰੇਟ ਗਿਆ। ਚੌਥੀ ਟਰਾਲੀ ਦਾ ਰੇਟ ਸੀ ਇਹ 415 ਰੁਪਈਏ ਹੋਇਆ। ਤੇ ਜੇ ਪੰਜਵੀਂ ਟਰਾਲੀ ਦੇ ਰੇਟ ਦੀ ਗੱਲ ਕਰੀਏ ਵੇਣੇ ਆਪਾਂ ਕੀ ਜਾਂਦਾ।
ਅੰਦਰ ਦੀ ਬਾਹਰ ਦੀ? ਅੰਦਰ ਦੀ ਥੋੜੀ। ਬੋਲੋ ਜੀ। 300 ਰੁਪਿਆ। 25, 5 ਨਹੀਂ ਜਾਏਗਾ? ਨਹੀਂ ਜਾਣਾ ਬਾਈ। 300 ਰੁਪਿਆ। 5, 10, 15, 20, 25, 30, 35, 40, 45, 350, 350, 55, 60, 65, 70, 75, 80, 85, 90।
80 ਤੇ ਆਇਆ ਮੈਂ, 7:10 ਤੇ ਤੁਰਿਆ ਸੀ, ਤੈਨੂੰ ਪਤਾ 22 ਕਿਲੋਮੀਟਰ ਐਵੇਂ ਥੋੜ੍ਹੀ ਨਿਕਲਦਾ।
400। ਬੋਲਦਾ ਕੋਈ? 400 ਰੁਪਏ ਬਾਈ ਜੀ।
ਲਓ ਵੀ ਮਿੱਤਰੋ, ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ 470 ਰੁਪਈਏ ਚੱਲੀ ਜਾਂਦਾ ਤੇ ਇਸ ਟਰਾਲੀ ਦੇ ਰੇਟ ਦੀ ਤੁਸੀਂ ਨਿਗਾਹ ਮਾਰ ਲਈ ਹੈ। ਅਗਲੀ ਟਰਾਲੀ ਦਾ ਰੇਟ ਵੇਖਦੇ ਆਪਾਂ ਕੀ ਜਾਂਦਾ ਤੇ ਜੁੜੇ ਰਹੋ ਚੈਨਲ ਦੇ ਨਾਲ।
100, 300 ਬੋਲਣਾ ਬਾਈ ਨੇ। 5, 10, 20, 30, 330 ਰੁਪਏ। ਕਿੱਥੇ ਜਾਣੀ ਹੈ? ਕੋਰਸ ਕੇ ਜਾਏਗਾ ਬਾਈ? ਨਹੀਂ ਜਾਣਾ ਬਾਈ। 30 ਰੁਪਏ, 330 ਬੋਲਾਂਗੇ ਨੇ। 35, 40, 47, 350 ਬੋਲਦਾ ਕੋਈ? 350।
ਲਓ ਬਈ ਮਿੱਤਰੋ, 350 ਰੁਪਈਆ ਇਸ ਟਰਾਲੀ ਦਾ ਰੇਟ ਹੋ ਗਿਆ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 470 ਚੱਲੀ ਜਾਂਦਾ। ਛੇਵੀਂ ਟਰਾਲੀ ਦਾ ਰੇਟ ਸੀ ਇਹ 350 ਰੁਪਈਆ ਹੋਇਆ। ਸੱਤਵੀਂ ਦੇ ਟਰਾਲੀ ਦਾ ਰੇਟ ਸੀ 350 ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ ਜੌਂਡੀਅਰ 50-50 ਵਾਲੀ ਦਾ, ਵੇਹਣੇ ਕੀ ਰੇਟ ਜਾਂਦਾ। ਹੁਣ ਤੱਕ ਅੰਦਰ ਦੀ ਤੂੜੀ ਆਈ ਆ, ਬਾਹਰ ਦੀ ਤੂੜੀ ਦਾ ਕੋਈ ਨਗ ਨਹੀਂ ਆਇਆ। ਵੇਹਣੇ ਇਸ ਟਰਾਲੀ ਦਾ ਕੀ ਰੇਟ ਜਾਂਦਾ।
70, 85, 85, 90, 95, 400, 400 ਬੋਲਣਾ ਬਾਈ ਨੇ। 5 ਕੋਰਸ ਕੇ ਜਾਏਗਾ ਬਾਈ? ਨਹੀਂ ਜਾਣਾ ਬਾਈ। ਪੂਰੇ 405। ਕਿੱਥੇ ਜਾਣੀ ਹੈ? ਮੱਲ ਕੀ ਜਾਏਗਾ? ਕਿਤੇ ਨਹੀਂ ਜਾਣਾ ਬਾਈ। 400 ਰੁਪਏ ਕਿਹਦਾ? 400 ਬੋਲਦਾ ਕੋਈ? ਦੇਖੋ ਜੀ 400।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 400 ਰੁਪਈਏ ਹੋਇਆ ਜੌਂਡੀਅਰ 50-50 ਵਾਲੀ ਦਾ। ਤੇ ਅੱਠਵੀਂ ਟਰਾਲੀ ਸੀ ਇਹ, ਇਸ ਟਰਾਲੀ ਦਾ ਰੇਟ 400 ਰੁਪਈਆ ਪੂਰਾ ਹੋਇਆ। ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਫਾਰਮ 60 ਵਾਲੀ ਦਾ। ਹੁਣ ਤਾਂ ਹੀ ਅੰਦਰ ਦੀ ਤੂੜੀ ਆਈ ਆ, ਬਾਹਰ ਦੀ ਤੂੜੀ ਦਾ ਕੋਈ ਨਗ ਨਹੀਂ ਆਏਗਾ। ਅੰਦਰ ਦੀ ਤੂੜੀ ਦੇ ਨਗ ਹੀ ਸੀ ਸਾਰੇ, ਇਹ ਵੀ ਅੰਦਰ ਦੀ ਤੂੜੀ ਹੈ। ਵੇਹਣੇ ਅਗਲੀ ਇਹਦਾ ਕੀ ਰੇਟ।
ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ। 350, 60, 65, 365, 70, 75, 80, 85, 90, 95, 405, 405 ਬੋਲਾਂਗੇ ਨੇ। 405 ਰੁਪਏ ਬਾਈ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 405 ਰੁਪਈਏ ਹੋਇਆ। ਪਿਛਲੀ ਟਰਾਲੀ ਦਾ ਇਦੂ ਰੇਟ ਸੀਗਾ ਜਿਹੜਾ 400 ਰੁਪਈਆ ਹੋਇਆ ਸੀ, ਇਹਦਾ 405 ਰੁਪਈਏ ਹੋ ਗਿਆ। ਇਹਨੇ ਹਾਈਐਸਟ ਰੇਟ ਕੀ ਜਾਂਦਾ 470 ਹੁਣ ਤੱਕ ਦਾ ਜੇ ਵੇਖੀਏ ਹਾਈਐਸਟ ਰੇਟ ਚੱਲੀ ਜਾਂਦਾ।
300 ਰੁਪਈਆ ਜੀ। 300, 5, 10, 20, 30, 40, 350।
ਨਾਲ ਦੀ ਨਹੀਂ।
350 ਬੋਲਾਂਗੇ ਨਾ।
ਉੱਥੇ ਹੀ ਗੱਡਾ ਗਾਂ।
ਬਾਈ 5 ਨਹੀਂ ਜਾਏਗਾ।
ਹਾਂ, ਜਿਹੜਾ ਰੋਡ ਦੇ ਉੱਪਰ ਕੰਡਾ ਉੱਥੋਂ ਕਰਾ ਕੇ ਖੜੀ ਫਿਰ ਉੱਥੋਂ
ਲਾ ਲੈਣ ਜਾੜੂਗਾ ਬਾਈ। 60, 65, 70, 75, 80, 85, 90, 95, 400 ਬੋਲਾਂਗੇ ਨੇ। 400 ਲਿਖ ਵਿੱਚ ਲਾ ਲੈਣਾ, 300 ਰੁਪਏ।
ਲਓ ਬਈ ਮਿੱਤਰੋ, ਇਹ ਟਰਾਲੀ ਦਾ ਰੇਟ ਆ ਜਿਹੜਾ 400 ਰੁਪਈਏ ਹੀ ਹੋਇਆ, 400 ਤੇ ਅੜ ਗਈ ਆ ਕੁੰਡੀ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ 470 ਰੁਪਈਏ ਹੋਇਆ। ਸੱਤ ਨਗ ਹਜੇ ਹੋਰ ਖੜ੍ਹੇ ਆ। ਤੂੜੀ ਟਰਾਲੀ ਬੋਲੀ ਵੇਖ ਕੇ ਜਾਇਓ ਕੀ ਰੇਟ ਨਿਕਲ ਕੇ ਆਉਂਦਾ। ਬਾਹਰ ਦੀ ਟਰਾਲੀ ਦਾ ਕੋਈ ਨਗ ਨਹੀਂ ਆਇਆ ਹਜੇ ਬਾਹਰ ਦੀ ਤੂੜੀ ਦਾ। ਵੇਹਣੇ ਆ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ। ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਬੋਲੋ ਜੀ। 350, 350, 55, 200 ਰੁਪਏ ਕਿਰਾਇਆ। 55, 60, 65, 70, 75, 80, 85, 90, 95, 400, 5, 405, 10, 15, 20, 25, 30, 35, 40, 45, 445 ਬੋਲਾਂਗੇ ਨਾ।
ਲਓ ਬਈ ਮਿੱਤਰੋ, ਇਹ ਟਰਾਲੀ ਦਾ ਜਿਹੜਾ 445 ਰੁਪਈਏ ਹੋ ਗਿਆ। ਹੁਣ ਰੇਟ ਹੁਣ 400 ਤੋਂ ਟੱਪ ਗਿਆ, ਕਹਿੰਦੇ 417 ਦੇ ਕਰੀਬ ਹੀ ਜਾ ਵੜਿਆ ਵੀ। ਹਾਈਐਸਟ ਰੇਟ ਵੇਖੀਏ ਤਾਂ 445 70 ਰੁਪਈਏ ਹੋਇਆ। ਇਹ ਟਰਾਲੀ ਦਾ ਰੇਟ 445 ਰੁਪਈਏ ਹੋਇਆ ਸੀ। ਹੁਣ 6 ਨਗ ਹੋਰ ਪਏ ਆ, ਇਹ ਵੀ ਅੰਦਰ ਦੀ ਤੂੜੀ ਆ, ਮਾਰਦੇ ਨਿਗਾਹ ਕੀ ਰੇਟ ਜਾਂਦਾ ਇਹਦਾ।
350, 55, 60, 65, 70, 75, 80, 380 ਬੋਲਾਂਗੇ ਨਾ।
ਤੂੜੀ ਦੀ ਬੋਲੀ ਲੱਗ ਰਹੀ ਬਾਈ।
380 ਰੁਪਏ ਬਾਈ ਜੀ।
ਲਓ ਬਈ ਮਿੱਤਰੋ, ਇਹ ਟਰਾਲੀ ਦਾ ਰੇਟ ਆ ਜਿਹੜਾ 380 ਰੁਪਈਏ ਹੋਇਆ ਤੇ 470, 450, 445 ਆਹ ਰੇਟ ਚੱਲੀ ਜਾਂਦਾ। ਅਗਲੀ ਟਰਾਲੀ ਦਾ ਰੇਟ ਵੇਹਣੇ ਕੀ ਜਾਂਦਾ ਨਿਊ ਹਾਲੈਂਡ ਵਾਲੀ ਦਾ। ਨਿਊ ਹਾਲੈਂਡ 36 30 ਦੇ, ਇਹ ਵੀ ਅੰਦਰ ਦੀ ਤੂੜੀ ਵੇਹਣੇ ਕੀ ਰੇਟ ਜਾਂਦਾ ਇਹਦਾ।
10, 15, 25, 30, 35, 40, 45,
ਕਿ ਨਹੀਂ ਇਹ ਗੱਲ ਸਹੀ ਹੈ ਨਾ? ਆਹੋ, ਇਹੀ ਆ।
350, 55, 60, 65, 70, 75, 375 ਬੋਲਾਂਗੇ ਨਾ।
ਦੀ ਲਾਨ ਇੱਕ ਵਾਲੀ ਦੋ ਲੈਣੀਆਂ, ਸਬਰ ਕਰ ਦੂੰ ਮਿਲ ਗਈ। ਰਹਿਣ ਨਹੀਂ ਦਿੰਦੇ ਕੋਈ।
80 ਪੁੱਛ ਲਾ ਬਾਈ, ਸੋ ਜਾਏਗਾ
ਕੋੜ ਹੋ ਗਿਆ ਪਾਸੇ।
ਕੋੜ ਸੁਕੇ ਇੰਨੀ ਵਾਰ ਨਹੀਂ, ਇੰਨੀ ਵਾਰ ਨਹੀਂ ਜਾਣਾ।
ਕਿਹਦੇ ਟਰਾਲੀ ਹੈ ਬਾਈ? ਜਾਏਗਾ ਨਹੀਂ ਜਾਣਾ ਬਾਈ, ਸੰਦ ਮਿਲ ਜਾਊਗੀ।
ਹਾਂ, ਸੰਦ ਨਹੀਂ ਰਹਿ ਜਾਣਾ।
80, 85, 90, 400, 400 ਬੋਲਾਂਗੇ ਨਾ। 5, 10, 410 ਬੋਲਦਾ ਕੋਈ? 15, 20 ਰੁਪਏ, 20 ਰੁਪਏ ਬੋਲਾਂਗੇ ਨਾ?
420 ਕਰ।
420 ਰੁਪਏ ਬਾਈ, ਕਿੱਥੇ ਜਾਣੀ ਹੈ?
ਲਓ ਵੀ ਮਿੱਤਰੋ, ਇਹ ਟਰਾਲੀ ਦਾ ਰੇਟ ਆ ਜਿਹੜਾ 400 ਤੇ 20 ਰੁਪਈਏ ਹੋਇਆ ਤੇ ਪਿਛਲੀ ਟਰਾਲੀ ਦਾ ਰੇਟ ਸੀ ਜਿਹੜਾ 400। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ। ਇਸ ਟਰਾਲੀ ਦਾ 420 ਹੋਇਆ। ਚਾਰ ਟਰਾਲੀਆਂ ਦੀ ਬੋਲੀ ਰਹਿ ਗਈ, ਇਦੂ ਮਗਰ ਵੇਹਣੇ ਕੀ ਰੇਟ ਜਾਂਦਾ। ਇਹ ਵੀ ਅੰਦਰ ਦੀ ਤੂੜੀ ਆਂਦੇ, ਵੇਖੋ ਕੀ ਰੇਟ ਇਹਦਾ।
ਕਿੰਨੇ ਦਿਨ ਹੈ?
30 30 ਆ ਫੜੀ ਭੈਣ ਜੋ ਢਾਲਾ ਪਤਾ ਨਹੀਂ ਕਿੱਥੇ ਡਿੱਗ ਪਿਆ ਯਾਰ।
ਚੱਲ ਕੋਈ ਨਹੀਂ, ਕਿਤੇ ਕਰਮਾਂ 'ਚ ਲੱਭ ਜੂ।
ਹਾਂਜੀ,
ਕਾਪੀ ਵੀ ਥੱਲੇ ਸਿੱਟੀ।
ਉਹ ਹੋ ਗਿਆ
ਆ ਗਿਆ ਢਾਲਾ ਵੀ ਤੇਰਾ।
300 ਰੁਪਿਆ।
ਲੋਈ ਚ ਅੜ ਗਿਆ ਸੀ ਕਿਤੇ।
5 ਜਾਊਗਾ ਬਾਈ।
ਲੈ ਬਾਈ, ਹੈਲੋ।
305, 10, 20, 30, 350, 55, 60, 65, 70, 75, 80, 85, 90, 95, 400, 400
ਇਹਨੇ ਵੀ ਗਿਆ, ਕਹਿੰਦਾ ਖੜਕਾ ਤਾਂ ਹੋਇਆ ਨਹੀਂ ਢਾਲੇ ਦਾ।
ਆਪਾਂ 4 ਤੋਂ ਥੱਲੇ ਥੱਲੇ ਰਹਿਣਾ ਨਾ ਕਾਹਨੂੰ।
ਬੋਲਾਂਗੇ ਨਾ? 5, 10, 15, 20, 420 ਬੋਲਦਾ ਕੋਈ?
ਆ ਵੱਧ ਗਈ ਫਿਰ।
25 ਕੋਟ ਸੁਖੀ ਜਾਏਗਾ ਬਾਈ?
420 ਕਰ।
ਐ ਨਹੀਂ ਕਰਨ ਦਿੰਦੇ ਮੈਂ ਤਾਂ ਨਾ 25 ਆ ਕਹਿੰਦਾ।
ਜਾਊਗਾ ਬਾਈ। 25, 30 ਰੁਪਏ, 35, 40, 45, 450, 55, 60, 65, 70, 75, 80,
ਤੇਰਾ ਬੰਦਾ ਲਾਈ ਜਾਂਦਾ, ਹੋਰ ਖੜਾ ਬੋਲੀ ਲਾਈ ਜਾਂਦਾ।
ਹਾਂ,
480 ਬੋਲਾਂਗੇ ਨਾ?
ਲੈ ਟੁੱਟ ਗਿਆ, ਲੈ ਕਰ ਐਡਿਟ,
ਲੈ ਬਈ ਟੁੱਟ ਗਿਆ।
ਲਓ ਬਈ ਮਿੱਤਰੋ, 400 ਤੇ 80 ਰੁਪਈਏ ਹੋ ਗਿਆ ਟਰਾਲੀ ਦਾ ਰੇਟ।
ਕਰ ਐਡਿਟ।
480 ਤੇ ਜਾ ਵੜੀ ਆਂਦੇ ਬੋਲੀ। 470 ਰੁਪਈਏ ਦੂਜੀ ਕੇ ਤੀਜੀ ਟਰਾਲੀ ਦਾ ਰੇਟ ਹੋਇਆ ਸੀ, ਹੁਣ 480 ਤੇ ਜਾ ਵੜੀ ਆ। ਤਿੰਨ ਟਰਾਲੀਆਂ ਦੇ ਨਗ ਰਹਿ ਗਏ ਆ, ਹੋ ਸਕਦਾ ਹੋਰ ਰੇਟ ਵੱਧ ਜੇ। ਵੇਹਣੇ ਕੀ ਰੇਟ ਜਾਂਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
300 ਰੁਪਿਆ। 5 ਜੀ, 10, 15, 20, 25, 30, ਬੋਲੀ ਜਾਂਦੀ ਬੋਲਣਾ ਦਾ, 35, 40, 45, 350, 55, 60, 65, 70, 75, 80, 85, 90, 95, 405, 405 ਰੁਪਏ ਸੰਨਵੀਂ ਜਾਊਗੀ, 200 ਰੁਪਏ।
ਲਓ ਬਈ ਮਿੱਤਰੋ, 400 ਤੇ 5 ਰੁਪਈਏ ਰੇਟ ਹੋਇਆ। ਇਹ ਵੀ ਤੂੜੀ ਅੰਦਰ ਦੀ ਸੀਗੀ, ਅੱਜ ਬਾਹਰ ਦੀ ਤੂੜੀ ਦਾ ਨਾਗਾਂ ਦੇ ਕੋਈ ਨਹੀਂ ਆਇਆ ਮੇਰੇ ਹਿਸਾਬ ਨਾਲ। ਵੇਹਣੇ ਆ ਕੀ ਜਾਂਦਾ ਅਗਲੀ ਟਰਾਲੀਆਂ ਦਾ ਰੇਟ। ਦੋ ਟਰਾਲੀਆਂ ਰਹਿ ਗਈਆਂ, ਇੱਕ 911 ਰਹਿ ਗਿਆ ਤੇ ਇੱਕ 735 ਰਹਿ ਗਿਆ ਹਰਾ ਨੇ।
ਏਰੀਆ ਨਾਲ ਜ਼ਰੂਰ ਲਿਖਿਆ ਕਰੋ ਵੀਰ।
405 ਲਿਖੀ ਭਾਈ।
ਟਰਾਲੀ ਨਹੀਂ ਵੀਰੇ, ਇਹ ਟਰਾਲੀ ਵਾਲਾ ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ। 350, 55, 355, 60, 65, 70, 75, 80, 85, 385 ਬੋਲਾਂਗੇ ਨੇ। 90, 95, 400, 5, 10, 15, 20, 25 ਬੋਲਾਂਗੇ ਨੇ। 425 ਰੁਪਏ ਬਾਈ।
ਲਓ ਬਈ ਮਿੱਤਰੋ, 400 ਤੇ 25 ਰੁਪਈਏ ਟਰਾਲੀ ਦਾ ਰੇਟ ਗਿਆ 735 ਵਾਲੀ ਦਾ। ਸਵਰਾਜ 911 ਆ ਗਿਆ ਆਂਦੇ ਇਦੋਂ ਅਗਲਾ, ਤੇ ਇੱਕ ਹੋਰ ਨਾਗ ਆ ਗਿਆ ਬੋਲੀ ਚੱਲਦੀ ਦੇ ਵਿੱਚ ਹੀ, ਫਾਰਮ ਟਰੈਕ 60। ਵੇਹਣੇ ਇਸ ਟਰਾਲੀ ਦਾ 911 ਵਾਲੀ ਦਾ ਕੀ ਰੇਟ ਜਾਂਦਾ। ਜੁੜੇ ਰਹੋ ਚੈਨਲ ਦੇ ਨਾਲ, ਵੇਹਣੇ ਆ ਕੀ ਰੇਟ ਜਾਂਦਾ ਇਸ ਟਰਾਲੀ ਦਾ।
300 ਰੁਪਿਆ, 300 ਰੁਪਿਆ, 5, 10, 15, 20, 25, 30, 35, 40, 45, 350, 55, 355 ਬੋਲਾਂਗੇ ਨੇ। ਪੰਜ ਨਹੀਂ ਜਾਏਗਾ ਬਾਈ। 200 ਰੁਪਇਆ, 300 ਰੁਪਿਆ ਬਾਈ। ਉਹਦੇ ਨਾਲ ਗੱਲ ਕਰ ਲੈ ਫਿਰ, 300 ਚੱਲਦਾ ਅੱਗੇ, ਬੋਲ ਜੇ ਜਾਏਗਾ ਤਾਂ। ਕਿੰਨੇ ਸੀ ਤੇਰੇ? 355 ਬੋਲਾਂਗੇ ਨਾ। 60, 65, 70 ਕੋਟ ਸੁਖੇ ਜਾਏਗਾ। 75 ਬੋਲਾਂਗੇ ਨਾ, ਉਹੀ ਤਾਂ ਗੱਲ ਆ, ਉਹ ਬੋਲੀ ਜਾਂਦਾ। 370 ਰੁਪਏ ਲਿਖ ਬਾਈ, ਆਪਣੀ 30 ਰੁਪਏ ਲਿਖ ਬਾਈ।
ਲਓ ਬਈ ਮਿੱਤਰੋ, 300 ਤੇ 70 ਰੁਪਈਏ ਭਾਅ ਆ ਇਸ ਤੂੜੀ ਦਾ। ਇਹਨੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ? ਇੱਥੇ ਲੱਗੀ ਠੱਬੀ ਵਾਲੀ ਗੱਲ ਹੀ ਹੋ ਜਾਂਦੀ ਆ, ਪਤਾ ਹੀ ਕੋਈ ਨਹੀਂ ਕਿਹੜੀ ਟਰਾਲੀ ਦਾ ਕੀ ਰੇਟ ਨਿਕਲ ਆਵੇ। ਫਾਰਮ ਟਰੈਕ 60 ਵਾਲੀ ਟਰਾਲੀ ਦਾ ਆਪਾਂ ਇਹਨੇ ਕੀ ਰੇਟ ਜਾਂਦਾ? ਅੰਦਰ ਦੀ ਤੂੜੀ ਹੈ, ਮਿਸ਼ਰੀ ਵਰਗੀ ਤੂੜੀ ਹੈ। ਅਖੀਰਲੀ ਟਰਾਲੀ ਦਾ ਇਹਨੇ ਕੀ ਰੇਟ ਜਾਂਦਾ ਮਿੱਤਰੋ?
300 ਰੁਪਿਆ, 5, 10, 15, 20, 25, 30, 35, 40, 45, 350, 55, 60, ਪੰਜ ਵੀ ਜਾਏਗਾ ਬਾਈ। 65 ਜਾਊਗਾ ਬਾਈ। 70, 75, 80, 85,
ਕਰਾ ਲਓ ਵੀਰ ਜੀ, ਤੁਸੀਂ ਜਾਣਾ ਕਿੱਧਰ ਹੈ? ਨਹੀਂ, ਗਊਸ਼ਾਲਾ ਦਾ ਕੰਮ ਖਾਲੀ ਬਰੀ ਹੋਊਗੀ।
385 ਬੋਲਾਂਗੇ ਨਾ। 385 ਰੁਪਏ ਬਾਈ ਢਾਈ ਨਹੀਂ ਜਾਊ।
ਲਓ ਬਈ ਮਿੱਤਰੋ, ਅਖੀਰਲੀ ਟਰਾਲੀ ਦਾ ਰੇਟ 300 ਤੇ 85 ਰੁਪਈਏ ਹੋਇਆ। ਅੱਜ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 380, 480 ਰੁਪਈਏ ਹੋਇਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਮਾਰ ਦਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਵੀ ਦਬਾ ਲਿਓ। ਡੇਲੀ ਵੀਡੀਓ ਅਪਲੋਡ ਕਰਦੇ ਆਪਾਂ ਤੂੜੀ ਦੇ ਰੇਟ ਦੀ, ਤੇ ਜੁੜੇ ਰਹੋ ਚੈਨਲ ਦੇ ਨਾਲ, ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਫੇਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।